ਤਿਲਾਂਪੁਰਸ ਨੇ 500 ਗ੍ਰਾਮ ਹੈਰਨ ਸਮੇਤ ਦੋ ਵਿਕਤੀਆਂ ਦੀ ਘਿਤਾਚ ਕੀਤਾ ਹੈ। ਢਿਲਵਾੜਾ ਠੜਾਮੁਖੀ ਦਵਿੰਦਰ ਵੀਰ ਸਿੰਘ ਨੇ ਪੱਤਰਗਾਮ ਦੱਸਿਆ ਕਿ ਅੰਮ੍ਰਿਤਸਰੋਂ ਇੱਕ ਮੋਟਰਸਾਈਕਲ ਸਵਾਰ ਰਾਤ ਜਿੱਦੋਂ ਆਏ ਤਾਂ ਉਹਨਾਂ ਨੂੰ ਐਸਆਈ ਲਖੰਦਰ ਸਿੰਘ ਨੇ ਰੋਕੰਦਾ ਸ਼ਰ੍ਹਾ ਕੀਤਾ ਪਰ ਉਹ ਜਿਹੜਾ ਇੱਕ ਮੁੰਡਾ ਫੜਿਆ ਗਿਆ ਅਗਲਾ ਜਿਹੜਾ ਮੋਟਰਸਾਈਕਲ ਡਰਾਈਵ ਕਰ ਰਿਹਾ ਸੀ ਔਰ ਪਿਛਲੀ ਜਿਹੜੀ ਸੀਟ ਤੇ ਬੈਠਾ ਉਹ ਮੌਕੇ ਤੋਂ ਫਰਾਰ ਹੋ ਗਿਆ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ 1/2 ਕਿਲੋ 500 ਗ੍ਰਾਮ ਹੈਰੋਨ ਨੂੰ ਬਰਾਮਦ ਕੀਤੀ ਗਈ ਔਰ ਇਸ ਮੌਕੇ ਜ਼ਰੂਰ ਜਾਣਕਾਰੀ ਲਈ ਆਪਾਂ ਚੱਲਦੇ ਹਾਂ ਡੀਐਸਪੀ ਦਫ਼ਤਰ ਪਟਨਾ ਜੋ ਮਾਂਜੂ ਪੰਜਾਬ ਸਰਕਾਰ ਕੋਲੋਂ ਮਿਸ਼ਨ ਜੁਧ ਨਸ਼ਾ ਰੋਧ ਚੱਲ ਰਿਹਾ ਹੈ ਉਦੇ ਤਹਿਤ ਐਸਐਸਬੀ ਸਾਹੂ ਕਪੂਸਲਾ ਸ਼੍ਰੀ ਗੌਰਤੂਰਾ ਜੀ ਆਈਪੀਐਸ 3 ਵੱਲੋਂ ਜੋ ਨਸ਼ਾ ਦੇ ਖਿਲਾਫ ਕਾਰਵਾਈ ਕਰਨ ਲਈ ਹਦਾਇਤਾਂ ਜਾਰੀ ਕੀਤੀਆਂ ਹਨ ਉਦੇ ਤਹਿਤ ਕਾਰਵਾਈ ਕਰਦੇ ਹੋਏ ਸਾਡਾ ਅਸਾਮਬਲੀ ਪੁਲਿਸ ਨੂੰ ਕੱਲ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਸਾਡੇ ਹਾਈ ਟੈਕ ਨਾਕੇ ਦੇ ਉੱਪਰ ਚੈਕਿੰਗ ਦੌਰਾਨ ਸਾਡੇ ਐਸਐਸਆਈ ਜਗਰਿੰਦਰ ਸਿੰਘ ਦੀ ਟੀਮ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਇਹ ਜਿਹੜੀ ਵਿਅਕਤੀਆ ਉਹਨਾਂ ਨੂੰ ਕਾਬੂ ਕੀਤਾ ਤੇ ਜਿਹਨਾਂ ਨੂੰ ਕਾਬੂ ਕਰਕੇ ਜਦੋਂ ਉਹਨਾਂ ਨੂੰ 체ਨਜੀ ਕੀਤੀ ਗਈ ਤਾਂ ਮੋਟਰਸਾਈਕਲ ਦੇ ਵਿੱਚੋਂ ਜਿਹੜੀ 500 ਗ੍ਰਾਮ ਦੇ ਕਰੀਬ ਹੈਰੋਇਨ ਕਬੂਲ ਹੋਈ ਹੈ ਤੇ ਜਿਹਦੇ ਵਿੱਚ ਜਿਹੜਾ ਮੌਕੇ ਦੇ ਉੱਤੇ ਰਾਜਪ੍ਰੀਤ ਵਾਸੀ ਚੱਕ ਡੋਗਰਾ ਖਾਣਾ ਜਨਾਲਾ ਜਿਹੜਾ ਅਮੂਸਰ ਜਿਹੜਾ ਫੜਿਆ ਗਿਆ ਦੂਸਰਾ ਜਿਹੜਾ ਇਹਦਾ ਨਾਲ ਦਾ ਸਾਥੀ ਸੀਗਾ ਉਹ ਨੇਦੇ ਦਾ ਫਾਇਦਾ ਲੈ ਕੇ ਤੇ ਅਗੇ ਪਿਛੇ ਹੋ ਗਿਆ ਤੇ ਜਿਹੜੀ ਪੁਲਿਸ ਪਾਰਟੀ ਕਾਫੀ ਦੇ ਪਛਾ ਕੀਤਾ ਪਰ ਉਹ ਭੱਜਣ ਦਾ ਇਸਤਲਾਮ ਜਾ ਹੋ ਗਿਆ ਪਰ ਜਿਹੜਾ ਉਹ ਸਾਥੀ ਆ ਉਹ ਵੀ ਅਸੀਂ ਇਹਦੇ ਬਦਲੇ ਦੇ ਵਿੱਚ ਨਾਮਿਨੇਟ ਕੀਤਾ ਹੈਗਾ ਜਿਹੜਾ ਬੰਗਾ ਸਿੰਘ ਉਤਰਪਾਗ ਸਿੰਘ ਵਾਸੀ ਸਰੰਦੇਵ ਇਹਦੇ ਨਾਲ ਆਬਰਸਾ ਦਾ ਹੈਗਾ ਹੈ ਤੇ ਉਹਨੂੰ ਵੀ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਤੇ ਇਸ ਗੱਲੀ ਤੇ ਅਸੀਂ ਮੁਕੱਦਮਾ ਨੰਬਰ 58 ਅਧੀਨ ਧਾਰਾ 21 61 ਜਿਾਸੀ ਐਡੀਪੀਐਸ ਐਕਟ थाना ਤੇ ਨੌਜੋਕੇ ਦਰਜ ਕੀਤਾ ਅਤੇ ਅੱਗੇ ਦੀ ਲੁਗਾਈ ਦਾ ਤਫ਼तीश ਕਰ ਰਹੇ ਹੈ ਕਿ ਇਹ ਜਿਹੜੀ ਹੈਗੀ హీరోయిਨ ਕਿੱਥੋਂ ਲੈ ਕੇ ਆਈ ਸੀ ਤੇ ਅੱਗੇ ਕਿੱਥੇ ਕਿੱਥੇ ਰਹਿ ਰਿਹਾ ਜਿਹੜਾ ਰਾਜਪੀਰ ਸਿੰਘਾ ਇਹ ਜੁਗਨਾਈ ਹੋਣ ਕਰਕੇ ਜਿਹੜਾ ਇਹਨੂੰ ਕੱਲ ਅਦਾਲਤ ਵਿੱਚ ਪੇਸ਼ ਕਰਵਾ ਕੇ ਤੇ ਇਹਨੂੰ ਜੁਗਨਾਈ ਹੋਣ ਦੇ ਵਿੱਚ ਹੁਸ਼ਿਆਰਪੁਰ ਜਿਹੜਾ ਭੇਜ ਦਿੱਤਾ ਗਿਆ ਹੈ ਉਸ ਤੋਂ ਇਲਾਵਾ ਇਹਦੇ ਨਾਲ ਨਾਲ ਕੱਲ ਬੇਗੋਵਾਲ ਪੁਲਿਸ ਨੂੰ ਵੀ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਉਹਨਾਂ ਦੇ ਬੇਗੋਵਾਲ ਥਾਣੇ ਦੇ ਐਸਐਸਪੀ ਪ੍ਰਗਟ ਸਿੰਘ ਨੇ ਆਪਣੇ ਪੁਲਿਸ ਪਾਰਟੀ ਦੇ ਨਾਲ ਬੇਕੋਵਾਲ ਤੋਂ ਅਕਬਰਪੁਰ ਨੂੰ ਗੈਸਟ ਕਰ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਵਿਅਕਤੀ ਸ਼ਬੂਤਵਾਰ ਵਾਸੀ ਜਿਹੜਾ ਬਿਹਾਰ ਹੈਗਾ ਤੇ ਅੰਕਲ ਉਹ ਜਿਹੜਾ ਇੱਥੇ ਬੇਕੋਵਾਲੀ ਦਾ ਏਰੀਆ ਉਹਨੂੰ ਸ਼ਕਤੀ ਬਣਾ ਕੇ ਕਾਬੂ ਕੀਤਾ ਤੇ ਜਦੋਂ ਚੇਨ ਜਿੱਤੀ ਤਾਂ ਉਸ ਪਾਸੋਂ ਜਿਹੜਾ ਹੈਗਾ 500 ਗ੍ਰਾਮ ਦਾਜਾ ਬਰਾਮਦ ਹੋਇਆ ਜਿਸ ਤੇ ਉਸ ਦੇ ਖਿਲਾਫ ਮਗਧਮਾ ਨੰਬਰ 57 ਅਧੀਨ ਤਰ੍ਹਾਂ ਬੀ ਐਂਡੀ ਪੀ ਐਸ ਐਕਟ ਥਾਣਾ ਬੇਕੋਵਾਲ ਦਰਜ ਸੀ ਕੀਤਾ ਗਿਆ ਉਤੇ ਜਿਸ ਨੂੰ ਅੱਜ ਪੇਸ਼ ਕਰਕੇ ਇਹਦਾ ਹਵਾਲਾ ਦਿੱਤਾ ਜਾ ਰਿਹਾ ਜਿਸ ਪਾਸੋਂ ਵੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਇਹ ਗਾਂਜਾ ਕਿੱਥੋਂ ਆਇਆ ਤੇ ਇਹ ਅੱਗੇ ਇਹਦਾ ਕੀ ਨੈਟਵਰਕ ਹੈਗਾ ਉਹਦੇ ਬਾਰੇ ਕੋਈ ਢੰਗ ਨਹੀਂ ਪਤਾਜ ਕਰ